jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਫਿਲੌਰ ਵਿਖੇ, ਜਿੱਥੇ bahujan samaj party ਦੇ ਪੰਜਾਬ ਪ੍ਰਧਾਨ ਸਰਦਾਰ avatar singh karimpuri ਦੀ ਅਗਵਾਈ 'ਚ kudargarh sahab ਤੋਂ ਸਤਿਗੁਰੂ ਰਵਿਦਾਸ ਸਨਮਾਨ ਯਾਤਰਾ ਕੱਢੀ ਗਈ, ਜਿੱਥੇ ਧੁਲੇਤੇ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਗੁਰੂ ਘਰ ਢਾਇਆ ਗਿਆ, ਉਸ ਨੂੰ ਲੈ ਕੇ bahujan samaj party ਵੱਲੋਂ ਡਟ ਕੇ ਵਿਰੋਧ ਕੀਤਾ ਗਿਆ, ਜਿੱਥੇ ਪੰਜਾਬ ਪ੍ਰਧਾਨ ਸਰਦਾਰ avatar singh karimpuri ਨੇ ਕਿਹਾ ਕਿ aam aadmi party ਦੀ ਸਰਕਾਰ ਗੋਡੇ ਭੰਨ ਡਿੱਗ ਗਈ ਹੈ।
ਸਾਹਿਬ ਸ੍ਰੀ guru ravidass ji maharaj, ਜਿਨ੍ਹਾਂ ਦੇ ਗੁਰੂ ਘਰਾਂ ਦੀ ਜਗ੍ਹਾ ਜਗ੍ਹਾ ਬੇਅਦਬੀ ਪੰਜਾਬ ਦੀ ਹੰਕਾਰੀ ਸਰਕਾਰ ਕਰਦੀ ਸੀ, ਤੋ ਅੱਜ ਅਸੀਂ ਗੁਰੂ ਰਵਿਦਾਸ ਜੀ ਦੇ ਸਨਮਾਨ 'ਚ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ kudargarh sahab ਤੋਂ ਸਵੇਰੇ ਸ਼ੁਰੂ ਕੀਤੀ ਔਰ ਹੁਣ ਅੰਤਮ ਪੜਾਅ ਫਿਲੌਰ ਦੇ ਵਿੱਚ ਪਹੁੰਚੀ ਹੈ। ਯਾਤਰਾ ਦਾ ਉਦੇਸ਼ ਸੀ ਸਰਕਾਰ ਦੇ ਹੰਕਾਰ ਨੂੰ ਸੰਗਤਾਂ ਦੇ ਅਸ਼ੀਰਵਾਦ ਨਾਲ, ਗੁਰੂ ਸਾਹਿਬ ਦੇ ਅਸ਼ੀਰਵਾਦ ਨਾਲ ਤੋੜਨਾ। ਜਿਹੜਾ ਸੰਤ ਮਹਾਂਪੁਰਸ਼ ਤੋਂ ਸਰਕਾਰ ਸੰਤਾਂ ਦੇ ਅਸ਼ੀਰਵਾਦ ਦੇ ਨਾਲ, ਕਿਉਂਕਿ ਅਸੀਂ ਦੇਖਿਆ ਕਿ ਧੁਲੇਤਾ ਪਿੰਡ 'ਚ ਗੁਰੂ ਰਵਿਦਾਸ ਗੁਰੂ ਘਰ ਦੀ ਚਾਰ ਦੀਵਾਰੀ punjab sarkar ਦੇ ਹੰਕਾਰ ਨਾਲ ਤੋੜੀ ਗਈ। ਅਸੀਂ ਪੁੱਛਿਆ ਇਹਦਾ ਕਾਰਨ ਕਿਆ ਆ? ਇੱਕ ਮਹੀਨੇ 'ਚ ਕੋਈ ਕਾਰਨ ਨਹੀਂ ਦੱਸ ਸਕੇ। ਅਸੀਂ ਪਿੰਡ ਜਾ ਕੇ ਐਲਾਨ ਕੀਤਾ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਬਜ਼ੁਰਗ ਨੇ ਗ੍ਰਿਫਤਾਰ ਕੀਤੇ ਸੀ, ਉਹ ਸਾਡੀ ਟੀਮ ਨੇ ਮੌਕੇ ਤੇ ਜਾ ਕੇ ਛਡਵਾਏ, ਥਾਣੇ ਦਾ ਘਿਰਾਓ ਕੀਤਾ bahujan samaj party ਨੇ। ਪਹਿਲੇ ਦਿਨ ਤੋਂ ਲੜਾਈ ਸ਼ੁਰੂ ਕੀਤੀ। ਇੱਕ ਮਹੀਨੇ 'ਚ ਪੰਜਾਬ ਦੀ ਸਰਕਾਰ ਕੋਈ ਕਾਰਨ ਨਹੀਂ ਦੱਸ ਸਕੀ ਕਿ ਅਸੀਂ ਕਿਉਂ ਗੁਰੂ ਘਰ ਦੇ ਉੱਪਰ ਬੁਲਡੋਜ਼ਰ ਚਲਾਇਆ। ਇੱਕ ਮਹੀਨੇ 'ਚ ਕਾਂਗਰਸ ਦੇ ਪ੍ਰਧਾਨ ਨੇ ਜ਼ਬਾਨ ਤੱਕ ਨਹੀਂ ਖੋਲੀ ਪਈ ਇਹ ਮਾੜਾ ਹੋਇਆ। ਇੱਕ ਮਹੀਨੇ ਦੇ ਵਿੱਚ ਬੀਜੇਪੀ ਅਕਾਲੀਆਂ ਦੇ ਐਸਜੀਪੀਸੀ ਦੇ ਪ੍ਰਧਾਨ ਨੇ ਇੱਕ ਸ਼ਬਦ ਕਹਿ ਕੇ ਹਾਅ ਦਾ ਨਾਰਾ ਵੀ ਨਹੀਂ ਮਾਰਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੀ ਖਾਮੋਸ਼ ਰਹੇ। ਜਦੋਂ ਸਭ ਚੁੱਪ ਹੋ ਗਏ ਗੁਰੂ ਘਰ ਦੀ ਬੇਅਦਬੀ ਤੇ, ਤਦ ਅਸੀਂ ਫੈਸਲਾ ਕੀਤਾ ਕਿ ਗੁਰੂ ਰਵਿਦਾਸ ਜੀ ਦੇ ਸਨਮਾਨ ਮੇਂ bsp ਮੈਦਾਨ ਮੇਂ ਸ਼੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਸ਼ੁਰੂ ਕੀਤੀ। ਮੈਂ ਸੰਗਤਾਂ ਨੂੰ ਵਧਾਈ ਦੇਣੀ ਚਾਹੂੰਗਾ ਕਿ ਯਾਤਰਾ ਅਜੇ ਫਿਲੌਰ ਪਹੁੰਚੀ ਨਹੀਂ ਸੀ। ਮੈਂ ਪਹਿਲਾਂ ਵੀ ਕਿਹਾ ਸੀ, ਜਦੋਂ ਅਸੀਂ ਇੱਥੇ ਧਰਨਾ ਲਾਇਆ, ਮੈਂ ਉਦੋਂ ਵੀ ਕਿਹਾ ਸੀ ਕਿ ਬਵੰਜਾ ਗੁਰੂ ਸਾਹਿਬ ਦੇ ਚਰਨਾਂ 'ਚ ਪਹਿਲਾਂ ਡੁਗੇ ਡਿੱਗੇ ਆ, ਤਰਵੰਜਵਾਂ ਇਹ ਹੰਕਾਰੀ ਮੁੱਖ ਮੰਤਰੀ bhagwant mann ਇਹ ਗੁਰੂ ਸਾਹਿਬ ਦੇ ਸਾਹਮਣੇ ਡੰਡੌਤ ਕਰੂਗਾ, ਡੰਡੌਤ। ਔਰ ਯਾਤਰਾ ਹਜੇ ਆਪਣੇ ਅੰਤਮ ਪੜਾਅ ਤੇ ਪਹੁੰਚੀ ਨਹੀਂ ਸੀ, ਬੰਗਾ ਹੀ ਸਾਡੇ ਕੋਲ ਬੰਗਿਆਂ 'ਚ ਮਤਾ ਪਹੁੰਚ ਗਿਆ ਕਿ ਸਰਕਾਰ ਗੋਡਿਆਂ ਭਾਰ ਹੋ ਗਈ, ਗੁਰੂ ਰਵਿਦਾਸ ਦੇ ਸਾਹਮਣੇ ਸਰਕਾਰ ਲੰਮੀ ਪੈ ਕੇ ਡੰਡੌਤ ਕਰ ਰਹੀ ਆ।
ਕਿ ਉਸੇ ਹੀ ਜਗ੍ਹਾ ਤੇ ਗੁਰੂ ਘਰ ਬਣਾਇਆ ਜਾਊਗਾ, ਮਤਾ ਪਾਸ ਹੋ ਗਿਆ।
ਤੇ ਸਰ, ਅਸੀਂ ਗੱਲ ਕਰੀ
ਮੈਂ ਸਮਝਦਾ ਕਿ ਇਹ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੀ ਜਿੱਤ ਹੈ, ਇਹ ਕੌਮ ਦੇ ਮਹਾਨ ਸੰਤਾਂ ਦੇ ਅਸ਼ੀਰਵਾਦ ਦੀ ਜਿੱਤ ਹੈ, bahujan samaj party ਦੇ ਵਰਕਰ ਔਰ ਆਗੂਆਂ ਦੇ ਖੂਨ ਪਸੀਨਾ ਜੋ ਉਹਨਾਂ ਨੇ ਬਹਾਇਆ ਇਸ ਸਰਕਾਰ ਦੇ ਜ਼ਬਰ ਦੇ ਵਿਰੁੱਧ ਡਟ ਕੇ ਖੜੇ ਹੋਏ ਕਿ ਨਹੀਂ ਗੁਰੂ ਘਰਾਂ ਦੀ ਬੇਅਦਬੀ ਬਰਦਾਸ਼ਤ ਕਰਾਂਗੇ, ਨਹੀਂ ਗੁਰੂ ਘਰਾਂ ਨੂੰ ਮੁਹੱਲਾ ਕਲੀਨਿਕਾਂ ਬਣਾਉਣ ਦਿਆਂਗੇ, ਨਹੀਂ ਗੁਰੂ ਘਰਾਂ ਨੂੰ ਪੰਚਾਇਤ ਘਰ ਬਣਾਉਣ ਦਿਆਂਗੇ, ਨਹੀਂ ਗੁਰੂ ਘਰਾਂ ਦੇ ਚੌਗਿਰਦੇ ਚ kudargarh sahab ਚ ਸ਼ਰਾਬ ਦੇ ਠੇਕੇ ਬਰਦਾਸ਼ਤ ਕਰਾਂਗੇ, ਨਜਾਇਜ਼ ਬ੍ਰਾਂਚਾਂ ਬਰਦਾਸ਼ਤ ਕਰਾਂਗੇ, ਨਹੀਂ ਸੰਤਾਂ ਦੇ ਬਣਾਏ ਹੋਏ ਗੁਰੂ ਰਵਿਦਾਸ ਪਬਲਿਕ ਸਕੂਲਾਂ ਤੇ ਲੈਂਡ ਮਾਫੀਏ ਨੂੰ ਕਬਜ਼ੇ ਕਰਨ ਦਿਆਂਗੇ। ਤੋਂ ਜਦੋਂ ਸੰਗਤਾਂ ਨੇ ਆਪਣਾ ਜੋਸ਼ ਜਨੂਨ, ਸੰਤਾਂ ਨੇ ਅਸ਼ੀਰਵਾਦ ਦਿੱਤਾ, bahujan samaj party ਮੈਦਾਨ 'ਚ ਕੁੱਦੀ, ਤੋਂ ਅੱਜ ਸੰਗਤਾਂ ਦੀ ਜਿੱਤ ਹੋਈ ਆ। ਧੁਲੇਤੇ ਦੇ ਵਿੱਚ ਮੈਂ ਕਿਹਾ ਸੀ ਇੱਕ ਇੰਚ ਵੀ ਜਗ੍ਹਾ ਨਹੀਂ ਛੱਡਣੀ, ਉਸੇ ਜਗ੍ਹਾ ਤੇ ਕੰਧਾਂ ਬਣਨਗੀਆਂ ਔਰ ਗੁਰੂ ਸਾਹਿਬ ਦੇ ਉਸੇ ਜਗ੍ਹਾ ਤੇ ਨਿਸ਼ਾਨ ਝੁੱਲਣਗੇ। ਸ਼੍ਰੀ ਗੁਰੂ ਰਵਿਦਾਸ ਜੀ ਕੇ ਸਨਮਾਨ ਮੇਂ bsp ਮੈਦਾਨ ਮੇਂ। ਬੋਲੇ ਸੋ ਨਿਰਭੈ।
ਸਰ, ਧੁਲੇਤੇ ਦੀ ਗੱਲ ਕਰੀਏ, ਜਿਹੜੇ ਇੱਥੇ ਦੇ ਲੋਕਲ ਮੰਤਰੀ ਆ, ਉਹਨਾਂ ਦੇ ਹਾਲੇ ਤੱਕ ਦੀ ਕੋਈ ਬਿਆਨ ਜਿਹੜਾ ਨਹੀਂ ਆਇਆ ਗੁਰੂ ਘਰ ਨੂੰ ਲੈ ਕੇ। ਜਦੋਂ ਵੋਟਾਂ ਆਉਂਦੀਆਂ ਉਸ ਵਕਤ ਇਹਨਾਂ ਦੀ ਬਿਆਨਬਾਜ਼ੀ ਹੁੰਦੀ ਆ, ਉਸ ਵਕਤ ਇਹ ਗੁਰੂ ਘਰਾਂ ਦੇ ਵਿੱਚ ਰਾਜਨੀਤਿਕ ਜਿਹੜੀਆਂ ਰੋਟੀਆਂ ਸੇਕਦੇ ਆ।
ਦੇਖੋ, ਜਿਹੜੇ ਰਿਜ਼ਰਵ ਸੀਟਾਂ ਤੋਂ ਜਿੱਤ ਕੇ ਜਾਂਦੇ ਆ, ਇਹਨਾਂ ਦੀ ਕੋਈ ਪੋਲੀਟੀਕਲ ਹੈਸੀਅਤ ਹੁੰਦੀ ਨਹੀਂ, ਇਹ ਤਾਂ ਸਿਰਫ ਸੰਵਿਧਾਨਿਕ ਮਜਬੂਰੀ ਆ ਹੁਕਮਰਾਨਾਂ ਦੀ, ਸਾਮੰਤਵਾਦੀਆਂ ਦੀ। ਪਰ ਫਿਰ ਵੀ ਮੈਂ ਗੁਰੂ ਰਵਿਦਾਸ ਜੀ ਦੇ ਇਤਿਹਾਸ 'ਚ ਇੱਕ ਪ੍ਰਸੰਗ ਪੜ੍ਹਿਆ ਸੀ ਕਿ ਉਹਨੇ ਮਰੀਆਂ ਗਊਆਂ ਜਿੰਦਾ ਕੀਤੀਆਂ। ਤਾਂ ਮੈਂ ਲੱਭਦਾ ਸੀ ਕਿ ਮਰੀਆਂ ਗਊਆਂ ਕਿੱਥੇ ਆ, ਤਾਂ ਚੌਂਤੀ ਰਿਜ਼ਰਵ ਸੀਟਾਂ ਤੇ ਇਹ ਮਰੀਆਂ ਗਊਆਂ ਹੀ ਆ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਮਰੀਆਂ ਗਊਆਂ ਕਿਸੇ ਤਰ੍ਹਾਂ ਜਿੰਦਾ ਹੋ ਜਾਣ। ਚਾਰ ਰਿਜ਼ਰਵ ਸੀਟਾਂ ਤੇ ਚਾਰ ਐਮਪੀ ਜਿਹੜੇ ਉਹ ਮਰੀਆਂ ਗਊਆਂ ਹੀ ਆ। ਇੱਥੋਂ ਦਾ ਐਮਪੀ ਨਹੀਂ ਬੋਲਿਆ, ਜਿਹੜਾ ਮੁੱਖ ਮੰਤਰੀ ਰਿਹਾ ਉਹਨੇ ਇੱਕ ਵਾਰ ਵੀ ਨਹੀਂ ਕਿਹਾ, ਨਾ ਉਹਦੇ ਮਾਲਕ ਨੇ ਕਿਹਾ, ਨਾ ਉਹਨੇ ਕਿਹਾ, ਸੀਰੀ ਨੇ ਵੀ ਨਹੀਂ ਕਿਹਾ, ਮਾਲਕ ਨੇ ਵੀ ਨਹੀਂ ਕਿਹਾ। ਤੋ ਇਸ ਕਰਕੇ ਚਲੋ ਸੀਰੀਆਂ ਤੋਂ ਤਾਂ ਅਸੀਂ ਜ਼ਿਆਦਾ ਉਮੀਦ ਨਹੀਂ ਰੱਖ ਸਕਦੇ, ਪਰ ਮੈਂ ਇਹਨਾਂ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਗੁਰੂ ਘਰ ਤੋੜਿਆ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਤਾਂ ਕਾਂਗਰਸ ਦੇ ਆਗੂਆਂ ਨੇ ਕਾਂਗਰਸ ਛੱਡੀ ਸੀ। ਅਗਰ ਇਹਨਾਂ 'ਚ ਕਿਸੇ 'ਚ ਜ਼ਮੀਰ ਜਿੰਦਾ ਹੈ, ਅਣਖ ਹੈ, ਰੱਤੀ ਭਰ ਵੀ ਕੋਈ ਸ਼ਰਧਾ ਸਤਿਕਾਰ ਗੁਰੂ ਸਾਹਿਬ ਲਈ ਹੈ, ਤਾਂ ਇਹ ਸਾਰੇ ਆਮ ਪਾਰਟੀ ਚੋਂ ਅਸਤੀਫੇ ਦੇ ਕੇ ਬਾਹਰ ਆਉਣ। ਇਹ ਗੁਰੂ ਘਰ ਦੀਆਂ ਚਾਰ ਦੀਵਾਰੀਆਂ ਗੁਰੂ ਘਰਾਂ ਦੀ ਬੇਅਦਬੀ ਕਰਨ ਵਾਲਿਆਂ ਦੇ ਨਾਲ ਖੜੇ ਨਾ ਹੋਣ, ਇਹ ਗੁਰੂ ਘਰ ਦੇ ਸਨਮਾਨ ਵਿੱਚ ਖੜੀਆਂ ਸੰਗਤਾਂ ਨਾਲ ਆ ਕੇ ਖੜੇ ਹੋਣ।
ਤੇ ਸਰ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀਆਂ ਨਜ਼ਦੀਕ ਆ ਰਹੀਆਂ ਤੇ ਉਹਦੇ ਬਾਰੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਦਾ ਮਕਸਦ ਤਾਂ ਸਾਡਾ ਇਹੋ ਹੀ ਆ ਕਿ ਧੁਲੇਤੇ ਦੇ ਵਿੱਚ ਗੁਰੂ ਘਰ ਉਸੇ ਥਾਂ ਤੇ ਬਣਨਾ, ਸਰਕਾਰ ਕੋਈ ਹੁਸ਼ਿਆਰੀ ਨਾ ਕਰੇ, ਹੁਸ਼ਿਆਰੀ ਸਰਕਾਰ ਦੀ ਕੋਈ ਬਰਦਾਸ਼ਤ ਨਹੀਂ ਕੀਤੀ ਜਾਊਗੀ, ਧੋਖਾ ਕੋਈ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿੱਤ bahujan samaj party ਦੀ ਹੋਈ ਹੈ, ਸੰਗਤਾਂ ਦੀ ਹੋਈ ਹੈ, ਗੁਰੂ ਰਵਿਦਾਸ ਦੇ ਆਸ਼ੀਰਵਾਦ ਦੀ ਹੋਈ ਹੈ, ਸੰਤਾਂ ਦੇ ਆਸ਼ੀਰਵਾਦ ਦੀ ਹੋਈ ਹੈ। ਪਰੰਤੂ ਜਿੰਨਾ ਜਲਦੀ ਹੋ ਸਕੇ ਉੱਥੇ ਗੁਰੂ ਸਾਹਿਬ ਦੀ ਚਾਰ ਦੀਵਾਰੀ ਬਣਨੀ ਚਾਹੀਦੀ ਹੈ, ਨਹੀਂ ਤਾਂ ਫਿਰ ਅਸੀਂ ਡੇਟ ਐਲਾਨਾਂਗੇ, ਸੰਗਤਾਂ ਬਣਾਉਣਗੀਆਂ।
ਤੇ ਜਿਹੜੇ ਸਰ ਆਪਾਂ ਸ਼ਰਾਬ ਦੇ ਠੇਕਿਆਂ ਦੀ ਗੱਲ ਕਰੀਏ ਖੁਰਾਲਗੜ੍ਹ ਦੀ ਧਰਤੀ ਤੇ ਆ ਜਿਹੜੇ, ਉਹ ਕੀ ਹੁਣ ਅ, ਜਿਹੜਾ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਹੜੇ ਮਾਨ ਸਰਕਾਰ ਵੱਲੋਂ ਚੱਕੇ ਜਾਣਗੇ ਜਾਂ ਫਿਰ ਏਦਾਂ ਹੀ ਚੱਲਦੇ ਰਹਿਣਗੇ ਠੇਕੇ ਜਿਹੜੇ?
ਦੇਖੋ, ਜੇ ਸਰਕਾਰ ਨਹੀਂ ਚੱਕੂਗੀ, ਸੰਗਤਾਂ BSP ਨੂੰ ਆਸ਼ੀਰਵਾਦ ਦੇਣਗੀਆਂ। ਦੋ ਹਜ਼ਾਰ ਸਤਾਈ ਚ ਖੁਰਾਲਗੜ੍ਹ ਸਾਹਿਬ ਨੂੰ ਪਵਿੱਤਰ ਧਰਤੀ ਐਲਾਨਿਆ ਜਾਊਗਾ, ਠੇਕੇ ਤਾਂ ਬੰਦ ਹੋਣਗੇ ਹੀ। ਵਿਸ਼ਵ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਖੁਰਾਲਗੜ੍ਹ ਸਾਹਿਬ ਚ ਬਣੂਗੀ, ਜਿੱਥੋਂ ਆਮ ਪਾਰਟੀ ਦੀ ਸਰਕਾਰ Bhagwant mann ਜੀ ਅਮਲੀ ਪੈਦਾ ਕਰਨਾ ਚਾਹੁੰਦੇ ਆ ਜਿਸ ਧਰਤੀ ਤੇ, ਅਸੀਂ ਉੱਥੇ ਅਧਿਕਾਰੀ ਔਰ ਅਫਸਰ ਪੈਦਾ ਕਰਾਂਗੇ।
bahujan samaj party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਰ, ਲਾਸਟ ਦੇ ਵਿੱਚ ਨੌਂ ਅਕਤੂਬਰ ਨੂੰ ਜਿਹੜਾ ਬਾਬਾ, ਅਹ ਸਾਹਿਬ ਕਾਂਸ਼ੀ ਰਾਮ ਜੀ ਦਾ ਪ੍ਰੀਨਿਰਵਾਣ ਦਿਵਸ, ਉਸ ਨੂੰ ਲੈ ਕੇ ਤੁਸੀਂ ਕੋਈ ਸੰਦੇਸ਼?
ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਗੁਰੂ ਰਵਿਦਾਸ ਜੀ ਸਾਡੇ ਧਾਰਮਿਕ ਗੁਰੂ ਆ, ਸੰਤ ਆ, ਆਦਰਸ਼ ਆ। ਇਸ ਦੇਸ਼ ਦੀ ਰਾਜਨੀਤੀ 'ਚ ਵੀ ਇੱਕ ਤਿਆਗੀ ਤਪਸਵੀ ਸ਼ਖਸੀਅਤ, ਜਿਨ੍ਹਾਂ ਨੂੰ ਅਸੀਂ ਰਾਜਨੀਤਿਕ ਸੰਤ ਕਹਿ ਸਕਦੇ, ਉਹ ਸਾਹਿਬ ਕਾਂਸ਼ੀ ਰਾਮ। ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ, ਜਿਨ੍ਹਾਂ ਨੂੰ ਕੀੜੇ ਮਕੌੜੇ ਸਮਝ ਕੇ ਵਿਵਸਥਾ ਪੈਰਾਂ ਥੱਲੇ ਬਦਲ ਦਿੰਦੇ ਸੀ, ਮਚਲ ਦਿੰਦੀ ਸੀ, ਮਸਲ ਕੇ ਅੱਗੇ ਨਿਕਲ ਜਾਂਦੀ ਸੀ ਵਿਵਸਥਾ, ਉਹਨਾਂ ਨੂੰ ਆਪਣੇ ਪੈਰਾਂ ਤੇ ਅਗਰ ਖੜੇ ਕੀਤਾ, ਗੁੰਗਿਆਂ ਨੂੰ ਜ਼ਬਾਨ ਦਿੱਤੀ, ਤਾਂ ਇਹ ਸਭ ਕਾਂਸ਼ੀ ਰਾਮ ਜੀ ਨੂੰ ਕ੍ਰੈਡਿਟ ਜਾਂਦਾ। ਉਹਨਾਂ ਦਾ ਪ੍ਰੀਨਿਰਵਾਣ ਦਿਵਸ ਨੌਂ ਅਕਤੂਬਰ ਨੂੰ ਫਿਲੌਰ ਦੀ ਧਰਤੀ ਤੇ bahujan samaj party ਸੂਬਾ ਪੱਧਰ ਤੇ ਮਨਾਉਣ ਦਾ ਪ੍ਰੋਗਰਾਮ ਰੱਖਿਆ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਉਹ ਵੱਧ ਚੜ੍ਹ ਕੇ ਉਸ ਦਿਨ ਸਾਹਿਬ ਕਾਂਸ਼ੀ ਰਾਮ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਪਹੁੰਚਣ, ਤਾਂ ਕਿ ਬੇਗਮਪੁਰੇ ਦਾ ਸੰਕਲਪ ਔਰ ਸਾਹਿਬ ਕਾਂਸ਼ੀ ਰਾਮ ਦਾ ਦਿੱਤਾ ਹੋਇਆ ਸੰਕਲਪ ਕਿ ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ, ਬਸਪਾ ਹੀ ਵਿਕਲਪ ਹੈ, ਇਸ ਸੋਚ ਤੇ ਅਸੀਂ ਅੱਗੇ ਵਧੀਏ। ਧੰਨਵਾਦ।
ਸਾਡੇ jan punjabi news ਤੋਂ ਮੇਰਾ ਵੀਰ ਅਮਰਜੀਤ ਭੱਟੀ ਜੀ ਉਹ ਅੱਜ ਦੇ ਪ੍ਰੋਗਰਾਮ ਦੀ ਕਵਰੇਜ ਕਰਨ ਪਹੁੰਚੇ, ਧੰਨਵਾਦ। ਸਤਿਕਾਰਯੋਗ ਸਾਡੀ ਆਂਟੀ ਜੀ ਬੀਬੀ ਮਹਿੰਦਰ ਕੌਰ ਜੀ, ਜ਼ਿਲ੍ਹਾ ਪ੍ਰਧਾਨ ਲੇਡੀਜ਼ ਵਿੰਗ ਹੁਸ਼ਿਆਰਪੁਰ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਆਸ਼ੀਰਵਾਦ ਭੇਜਿਆ ਗਿਆ ਹੈ। ਮੈਂ ਧੰਨਵਾਦ ਕਰਦਾ ਹਾਂ ਬੀਬੀ ਮਹਿੰਦਰ ਕੌਰ ਜੀ ਹੁਸ਼ਿਆਰਪੁਰ ਤੋਂ, ਜੋ ਲੇਡੀਜ਼ ਵਿੰਗ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਪਿਆਰ ਆਇਆ। ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਲੈ ਕੇ ਗੱਲ ਕਰਦੇ ਹਾਂ। ਕਲਮ ਨਾਲ ਤਕਦੀਰਾਂ ਨੂੰ ਜੋ ਆਪ ਬਣਾਵੇ, ਕਲਮ ਨਾਲ ਤਕਦੀਰਾਂ ਨੂੰ ਜੋ ਆਪ ਬਣਾਵੇ, ਇੱਥੇ ਹੱਕ ਕਿਸੇ ਦਾ ਖੋਹ ਕੇ ਨਾ ਕੋਈ ਤਕੜਾ ਖਾਵੇ, ਇੱਥੇ ਹੱਕ ਕਿਸੇ ਦਾ ਖੋਹ ਕੇ ਨਾ ਕੋਈ ਤਕੜਾ ਖਾਵੇ। ਜਾਤ ਪਾਤ ਦੇ ਬੁਰਜ ਨੂੰ, ਜਾਤ ਪਾਤ ਦੇ ਬੁਰਜ ਨੂੰ ਹੱਥੀਆਂ ਬੁਰੋਕਾਵੇ। ਓ ਬੱਚਾ ਬੱਚਾ, ਓ ਬੱਚਾ ਬੱਚਾ, ਓ ਬੱਚਾ ਬੱਚਾ ਕੌਮ ਦਾ ਤੂੰ ਭੀਮ ਬਣਾਵੇ, ਓ ਬੱਚਾ ਬੱਚਾ ਕੌਮ ਦਾ ਤੂੰ ਭੀਮ ਬਣਾਵੇ। ਗੁਰੂ ਰਵਿਦਾਸ ਦੀ ਅਰਜ਼ ਕਰਾਂ ਇੱਕ ਰੀਤ ਪੁਗਾਵੇ, ਗੁਰੂ ਰਵਿਦਾਸ ਦੀ ਅਰਜ਼ ਕਰਾਂ ਇੱਕ ਰੀਤ ਪੁਗਾਵੇ। ਓ ਬੱਚਾ ਬੱਚਾ, ਓ ਬੱਚਾ ਬੱਚਾ, ਓ ਬੱਚਾ ਬੱਚਾ ਕੌਮ ਦਾ ਤੂੰ ਭੀਮ ਬਣਾਵੇ, ਓ ਬੱਚਾ ਬੱਚਾ ਕੌਮ ਦਾ ਤੂੰ ਭੀਮ ਬਣਾਵੇ, ਓ ਬੱਚਾ ਬੱਚਾ ਕੌਮ ਦਾ ਬਾਬਾ ਸਾਹਿਬ ਬਣਾਵੇ। ਇੱਕ ਬਾਬਾ ਗੁਰੂ ਰਵਿਦਾਸ ਤੇ ਦੂਜੇ ਬਾਬਾ ਸਾਹਿਬ, ਸਾਡੀ ਕੌਮ ਲਈ ਪੜ੍ਹਨ ਯੋਗ ਨੇ ਰਹਿਬਰ ਦੋ ਜਨਾਬ, ਸਾਡੀ ਕੌਮ ਲਈ ਪੜ੍ਹਨ ਯੋਗ ਨੇ ਰਹਿਬਰ ਦੋ ਜਨਾਬ। ਇੱਕ ਬਾਬਾ ਗੁਰੂ ਰਵਿਦਾਸ ਤੇ ਦੂਜੇ ਬਾਬਾ ਸਾਹਿਬ, ਇੱਕ ਬਾਬਾ ਗੁਰੂ ਰਵਿਦਾਸ ਤੇ ਦੂਜੇ ਬਾਬਾ ਸਾਹਿਬ, ਇੱਕ ਬਾਬਾ ਗੁਰੂ ਰਵਿਦਾਸ ਤੇ ਦੂਜੇ ਬਾਬਾ ਸਾਹਿਬ। ਸੰਤਾਂ ਦੀ ਪੰਚਾਇਤ ਦਾ ਬਣ ਕੇ ਸਰਪੰਚ ਸੀ ਆਇਆ, ਇੱਕ ਨੇ ਆਪਣੀ ਕਲਮ ਤੇ ਜ਼ੋਰ ਨਾਲ ਭਾਰਤ ਰਤਨ ਕਹਾਇਆ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.